ਭੈਣਾਂ ਸਤਿ ਸ੍ਰੀ ਅਕਾਲ। ਆਪਣਾ ਕਾਂਡੀ ਪਲਾਸਟਰ ਹੋ ਗਿਆ, ਉੱਪਰ ਤਾਂ ਨਹੀਂ ਕਰਿਆ, ਉੱਤੇ ਨਵੀਂ ਇੱਟਾਂ ਕਰਕੇ ਸਫਾਈ 'ਚ ਰੋੜੇ ਸਾਰੇ ਸਾਫ਼ ਕਰਕੇ ਕਾਂਡੀ ਪਲਾਸਟਰ ਕਰਿਆ। ਫਰਸ਼ ਪਾਉਣ ਦੀ ਤਿਆਰੀਆਂ ਚੱਲ ਰਹੀਆਂ, ਮਾਤਾ ਪੋਚਾ ਲਾ ਰਹੀ ਹੈ। ਮਾੜਾ ਮੋਟਾ ਜਿਹੜਾ ਪਾਣੀ ਖੜਾ ਸਾਰੇ ਘੋਲੂਆ ਪਾਵਾਂਗੇ ਆਪਾਂ ਹੁਣ। ਆਪਾਂ ਕਰਿਆ ਮਸਾਲਾ ਤਿਆਰ, ਘੋਲੂਆ ਪਾਉਣ ਲੱਗਿਆ ਫਰਸ਼ ਤੇ, ਬਾਜਰੀ ਵਾਲੇ ਤੇ। ਮਾਤਾ ਜੀ ਝਾੜੂ ਲਾ ਰਹੇ ਨੇ ਸਫਾਈ ਕਰਕੇ। ਇਹ 'ਤੇ ਆਪਾਂ ਪਾਵਾਂਗੇ ਘੋਲੂਆ ਤੇ ਕੱਲ੍ਹ ਆਪਾਂ ਤਿਆਰ ਕਰਿਆ ਜੀ ਫਰਸ਼। ਆਹ ਸਾਰੇ ਘੋਲੂਆ ਵਾਲਾ ਫਰਸ਼ ਪਾਵਾਂਗੇ ਹੁਣ, ਰੇਤੇ ਵਾਲਾ।
ਇਹ ਕਾਹਤੇ ਫੇਰਦਾ ਤੂੰ? ਕਾਂਡੀ ਨਹੀਂ ਕਰਦੇ ਹੁਣ। ਹੁਣ ਗਿੱਲਣਾ ਇਹਨੂੰ।
ਜਾਂ ਉਹ ਮਸਾਲਾ ਹਾਂ ਬਹਿ ਗਏ।
ਬੈਠਣਾ ਹੀ ਸੀ, ਤੂੰ ਤਾਂ ਲੈ ਚੱਲ।
ਕਾਲੀ ਬਾਜਰੀ ਦੇ ਵਿੱਚ ਮਸਾਲਾ ਪਾ ਕੇ ਪੱਧਰ ਬਣਾ ਰਿਹਾ ਫਰਸ਼। ਇਹ ਬਰਾਬਰ ਬਰਾਬਰ ਕਰੇ ਜੀ ਫਰਸ਼। ਥੱਲੇ ਬਾਜਰੀ ਸੁੱਕੀ ਪਾ ਕੇ ਉੱਤੇ ਪਾਣੀ ਛਿੱਟਾ ਲਾਤਾ। ਫਿਰ ਆਪਾਂ ਇਹਦੇ ਉੱਤੇ ਮਸਾਲਾ ਪਾ ਕੇ ਬਰਾਬਰ ਕਰ ਦੇਣਾ, ਫਿਰ ਆਪਣਾ ਗੇਟ ਲੱਗਦਾ ਹੋ ਜੂ। ਕਾਟੋ ਬੱਚਾ ਉਲਝਾਵਾ ਕਰੀ ਜਾਂਦੀ ਆ ਵਿਚਾਰੀ, ਖੇਡੀ ਜਾਂਦੀ ਆ ਮਿਸਤਰੀ ਦੇ ਕੰਮ 'ਚ। ਕਦੇ ਉੱਧਰ ਨੂੰ ਭੱਜ ਜਾਂਦੀ, ਕਦੇ ਉੱਧਰ ਨੂੰ। ਤਾਂ ਲੱਗਿਆ ਸਾਡਾ ਮਿਸਤਰੀ ਫਰਸ਼ ਪਾਉਣ। ਲਓ ਜੀ, ਮਿਸਤਰੀ ਆਏ ਨੇ ਨਵੇਂ। ਜਿਨ੍ਹਾਂ ਲੋੜ ਪਈ ਹੋਊਗੀ, ਇਹਨਾਂ ਨਾਲ ਫੋਨ 'ਤੇ ਸੰਪਰਕ ਕਰਕੇ ਜ਼ਰੂਰ ਗੱਲ ਕਰਿਓ। ਮਿਸਤਰੀ ਬਹੁਤ ਵਧੀਆ ਕੰਮ ਕਰਦੇ ਨੇ। ਕੋਈ ਗਦ ਦੀ ਲੋੜ, ਕੋਈ ਲੈਵਲ ਕਰਨ ਦੀ ਲੋੜ, ਸਿੱਧਾ ਕਾਂਡੀ ਦਾ ਲੈਵਲ ਹੁੰਦਾ ਜਾਂਦਾ ਜੀ ਇਹ।
ਹਾਂਜੀ ਮਿਸਤਰੀ, ਕਿੱਧਰ ਰੱਖਣਾ?
ਇੱਥੇ ਨੂੰ ਸਿੱਧੀ ਨੂੰ ਉਰੇ ਨੂੰ, ਇੱਥੇ ਚੱਲੇ ਫਿਰ ਫਿਰ ਇੱਥੇ।
ਬਹੁਤ ਵਧੀਆ ਕੰਮ ਕਰਦਾ ਮਿਸਤਰੀ। ਮਿਸਤਰੀ ਕਹਿੰਦਾ ਪਾਣੀ ਪਾ ਦੇ ਘੋੜੂਏ 'ਚ, ਬਸ ਇੰਨਾ ਪਾ ਦਿੰਦੇ ਆ। ਜਿਹੜਾ ਦੇਖਿਓ ਜੀ ਕਿੰਨਾ ਪਾਉਣਾ।
ਪਾ, ਮੈਂ ਦੱਸੂ। ਪਾ ਦੇ, ਪਾ ਦੇ।
ਹੋਰ ਜੀ?
ਪਾ ਦੇ।
ਹੋਰ ਜੀ?
ਬਸ ਇੰਨੀ।
ਮਿਸਤਰੀ ਲਓ ਜੀ, ਮਸਾਲਾ ਪਤਲਾ ਹੋ ਗਿਆ ਥੋੜ੍ਹਾ ਜਿਹਾ। ਹੁਣ ਉਹ ਦੇ ਲਈ ਤੇ ਉੱਧਰਲੀ ਸਾਈਡ ਰਹਿ ਗਈ ਤੀ। ਬਾਕੀ ਕੰਪਲੀਟ ਆ ਸਾਰਾ ਕੰਮ। ਆਪਣਾ ਮਿਸਤਰੀ ਲੱਗਿਆ, ਮੈਂ ਖਾ ਰਿਹਾ ਤੀ ਰੋਟੀ। ਮਿਸਤਰੀ ਕਹਿੰਦਾ ਤੂੰ ਰੋਟੀ ਖਾ ਲਾ, ਤੇ ਰਲ ਮਿਲ ਕੇ ਸਾਡਾ ਘਰ ਦਾ ਕੰਮ ਚੱਲਿਆ। ਉਹ ਥਾਂ ਹੀ ਘੋੜੂਆ ਪਾਤਾ, ਇਹ 'ਚ ਹੁਣ ਨਿਰਾ ਰਹਿੰਦਾ ਪਾਉਣ ਤੋਂ। ਤੇ ਇੱਧਰ ਲੱਗੇ ਹੋਏ ਨੇ ਮਾਤਾ ਜੀ। ਇੱਧਰ ਸਾਡੀ ਕਾਟੋ ਖੇਡਦੀ ਫਿਰਦੀ ਆ। ਕਾਟੋ, ਕੀ ਕਰਦਾ ਪੁੱਤ? ਏ ਕਾਟੋ, ਕੀ ਕਰਦਾ? ਮੰਮੀ ਦਾ ਹੈਲਪ ਕਰਾ ਦੇ। ਹਾਂ ਹਾਂ, ਚੱਲ ਚੱਲ, ਮੰਮੀ ਕੋਲ ਚੱਲ।
ਭੇਜੀ ਆ ਪੈਣਾ ਕਰਦੀ।
ਤਾਂ ਹੀ ਝਾਕ ਜੇ ਤੇਰੇ ਕੰਨੀ ਹੋ ਗਈ।
ਉੱਪਰ ਕਰ ਦੇ ਉਹਨੇ ਆਪਾਂ।
ਉਹ ਆ ਗਈ ਕਾਟੋ। ਹਾਂ ਹਾਂ, ਕਰਾ ਦੇ ਹੈਲਪ। ਤੇ ਕਹਿੰਦੀ ਮੈਂ ਦੇਖ ਕੇ ਆਉਣਾ ਕਿੰਨਾ ਕੁ ਸਾਫ ਸੁਥਰਾ ਬਣਾਤਾ ਫਰਸ਼। ਉਹ ਸਾਹਮਣੇ ਗੇਟ ਲਾਉਣ ਤੋਂ ਰਹੇ, ਗੇਟ ਫੋਰਮੈਨ ਨੇ ਤਿਆਰ ਕਰਤੇ ਵੀਰ ਨੇ। ਮੈਂ ਤਾਂ ਹੀ ਉਹ ਸਾਹਮਣੇ ਹੀ ਫਰਸ਼ ਲਾਇਆ ਜੀ। ਤੇ ਹੁਣ ਇਹਦੇ ਸੁੱਕੇ ਦੇ ਬਾਅਦ ਨਿਰਾ ਪਾ ਕੇ ਕੱਲ੍ਹ ਨੂੰ ਦੁਪਹਿਰ ਦੇ ਬਾਅਦ 'ਚੋਂ ਪਾ ਸਕਦੇ ਹਾਂ, ਪਰ ਠੰਡ ਦਾ ਮੌਸਮ ਆ, ਕਿਉਂਕਿ ਹਜੇ ਨਰਮ ਆ ਨਾ ਜੀ ਫਰਸ਼। ਤੇ ਕੱਲ੍ਹ ਨੂੰ ਹੈਗੀ ਆ 10ਵੀਂ। ਮਿਸਤਰੀ ਰੀਝ ਲਾ ਕੇ ਕਰ ਰਹੇ ਨੇ ਕੰਮ।